ਕੀ ਹਾਲ ਆ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਫਿਰ ਮੇਰੀ ਨਵੀਂ ਵੀਡੀਓ ਵਿੱਚ। ਮੈਂ ਉਮੀਦ ਕਰਦਾ ਹਾਂ ਮੇਰੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕੀਤਾ ਹੋਣਾਗਾ। ਜੇ ਹਜੇ ਤੱਕ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ, ਨਵੇਂ ਹੋਗੇ, ਪਲੀਜ਼ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਕਰਤਾ? Thanks. ਚਲੋ ਆਜੋ ਆਪਾਂ ਅੱਜ ਦੀ ਕਹਾਣੀ ਕਰਦੇ ਹਾਂਗੇ ਸ਼ੁਰੂ। ਇੱਕ ਮਾਂ ਤੇ ਮਾਂ ਨੂੰ ਰੱਬ ਦਾ ਦੂਜਾ ਰੂਪ ਦਿੱਤਾ ਗਿਆ ਹੈਗਾ। ਬਹੁਤ ਸਾਰੇ ਗਾਣੇ ਆਏ ਹੈਗੇ ਮਾਂ ਤੇ। ਮਾਂ ਮਾਂ ਹੀ ਹੁੰਦੀ ਹੈਗੀ, ਮਾਂ ਰੱਬ ਦਾ ਰੂਪ ਹੀ ਹੁੰਦੀ ਹੈਗੀ, ਇਹ ਸਾਰੀ ਦੁਨੀਆ ਨੂੰ ਪਤਾ ਹੈਗਾ। ਪਰ ਕਈ ਮਾਵਾਂ ਇਹੋ ਜਿਹੀਆਂ ਹੁੰਦੀਆਂ ਗਾ ਜਿਹੜੀਆਂ ਸਿਰਫ ਸਿਰਫ ਇੱਕ ਜਿਸਮਾਨੀ ਭੁੱਖ ਕਰਕੇ ਆਪਦੀ ਚੰਗੀ ਭਲੀ ਔਲਾਦ ਨੂੰ ਉਜਾੜ ਕੇ ਰੱਖ ਦਿੰਦੀਆਂ ਨੇ। ਬਾਹਲੀਆਂ ਗੱਲਾਂ ਨਹੀਂ ਕਰਦੇ ਆਪਾਂ, ਕਹਾਣੀ ਕਰਦੇ ਆਂਗੇ ਸ਼ੁਰੂ। ਕਹਾਣੀ ਹੈਗੀ ਕਿ ਬਟਾਲਾ ਦੇ ਨੇੜੇ ਇੱਕ ਥਾਣਾ ਲੱਗਦਾ, ਥਾਣੇ ਦਾ ਨਾਮ ਹਰਗੋਬਿੰਦਪੁਰ, ਤੇ ਉੱਥੇ ਨਾ ਇੱਕ ਪਿੰਡ ਵਸਦਾ ਗਾ, ਪਿੰਡ ਦਾ ਨਾਮ ਹੁੰਦਾ ਗਾ ਖੋਜਕੀ। ਉੱਥੇ ਇੱਕ ਫੌਜੀ ਰਹਿੰਦਾ ਹੁੰਦਾ ਗਾ, ਫੌਜੀ ਦਾ ਪਰਿਵਾਰ ਹੁੰਦਾ ਗਾ, ਤੇ ਉਸ ਫੌਜੀ ਦਾ ਨਾਮ ਹੁੰਦਾ ਗਾ ਗੁਰਮੁਖ, ਤੇ ਉਹਦੀ ਘਰ ਵਾਲੀ ਦਾ ਨਾਮ ਹੁੰਦਾ ਗਾ ਰਣਜੀਤ ਕੌਰ, ਜਿਹਦੀ ਉਮਰ ਹੁੰਦੀ ਹੈਗੀ ਘੱਟੋ ਘੱਟ ਮਤਲਬ ਵੀ ਉਸ ਟਾਈਮ 35 ਸਾਲ ਦੀ ਸੀਗੀ ਰਣਜੀਤ ਕੌਰ। ਤੇ ਉਹਨਾਂ ਦੇ ਦੋ ਮੁੰਡੇ ਹੁੰਦੇ ਹੈਗੇ, ਛੋਟਾ ਮੁੰਡਾ ਤੇ ਵੱਡਾ ਮੁੰਡਾ। ਛੋਟੇ ਮੁੰਡੇ ਦਾ ਨਾਮ ਹੁੰਦਾ ਗਾ ਸੰਦੀਪ ਸਿੰਘ, ਤੇ ਵੱਡਾ ਮੁੰਡਾ ਜਿਹੜਾ ਉਹ ਆਪਦੀ ਮਤਲਬ ਬਚਪਨ ਤੋਂ ਆਪਦੀ ਮਾਸੀ ਕੋਲ ਰਹਿੰਦਾ ਸੀਗਾ। ਤੇ ਹੁਣ ਵਧੀਆ ਜ਼ਿੰਦਗੀ ਚੱਲ ਰਹੀ ਸੀ, ਪੈਸਾ ਵੀ ਆਉਂਦਾ ਸੀ, ਸਾਰਾ ਕੁਝ ਓਕੇ ਸੀਗਾ। ਪਰ 2010 ਵਿੱਚ ਗੁਰਮੁਖ ਸਿੰਘ ਦੀ ਕਿਸੇ ਕਾਰਨ ਕਰਕੇ ਮੌਤ ਹੋ ਜਾਂਦੀ ਹੈਗੀ। ਹੁਣ ਜਿਹੜਾ ਸਾਰਾ ਘਰ ਦਾ ਖਰਚਾ ਸੀ, ਸਾਰਾ ਮਤਲਬ ਵੀ ਘਰ ਦੀ ਜ਼ਿੰਮੇਵਾਰੀ ਸੀਗੀ, ਉਹ ਆ ਗਈ ਸੀ ਰਣਜੀਤ ਕੌਰ ਦੇ ਸਿਰ ਤੇ। ਹੁਣ ਜਿਹੜਾ ਰਣਜੀਤ ਕੌਰ ਨੇ ਆਪਦੇ ਬੱਚਿਆਂ ਬਾਰੇ ਵੀ ਦੇਖਣਾ ਸੀ ਤੇ ਆਪਦੀ ਜ਼ਮੀਨ ਜਾਇਦਾਦ ਬਾਰੇ ਵੀ ਦੇਖਣਾ ਸੀ, ਤੇ ਕਿਵੇਂ ਰੋਟੀ ਖਾਣੀ ਹੈ, ਕਿਵੇਂ ਢਿੱਡ ਪਾਲਣਾ ਬੱਚਿਆਂ ਦਾ, ਕਿਵੇਂ ਉਹਨਾਂ ਨੂੰ ਪੜ੍ਹਾਉਣਾ, ਸਾਰੀ ਜ਼ਿੰਮੇਵਾਰੀ ਟੋਟਲੀ ਰਣਜੀਤ ਕੌਰ ਤੇ ਆ ਗਈ ਸੀ। ਚਲੋ ਉਹ ਕੁਛ ਟਾਈਮ ਰਣਜੀਤ ਕੌਰ ਇਹ ਜ਼ਿੰਮੇਵਾਰੀ ਨਿਭਾਉਂਦੀ ਹੈਗੀ, ਛੋਟੇ ਮੁੰਡੇ ਨੂੰ ਆਪਦੇ ਕੋਲ ਰੱਖਦੀ ਹੈਗੀ, ਵੱਡਾ ਤਾਂ ਪਹਿਲਾਂ ਹੀ ਮਾਸੀ ਕੋਲ ਰਹਿੰਦਾ ਸੀਗਾ। ਤੇ ਚਲੋ ਜ਼ਿੰਦਗੀ ਚੱਲਦੀ ਹੈਗੀ। ਪਰ ਹੁਣ ਜਿਵੇਂ ਜਿਵੇਂ ਦਿਨ ਬੀਤਦੇ ਗਏ, ਬੀਤਦੇ ਗਏ, ਉਹਨੂੰ ਇੱਕ ਮਤਲਬ ਕਮੀ ਮਹਿਸੂਸ ਹੋਣ ਲੱਗ ਗਈ ਰਣਜੀਤ ਕੌਰ ਨੂੰ ਆਪਦੇ ਘਰ ਵਾਲੇ ਦੀ, ਕਿਉਂਕਿ ਜਿਹੜੀ ਉਹਦੀ ਜਿਸਮ ਦੀ ਭੁੱਖ ਸੀਗੀ ਉਹ ਫਿਰ ਤੋਂ ਜਾਗਣ ਲੱਗ ਗਈ ਸੀਗੀ। ਉਹ ਇੱਕ ਬੰਦਾ ਭਾਲਦੀ ਸੀਗੀ, ਸਾਫ਼ ਲਫ਼ਜ਼ਾਂ 'ਚ ਦੱਸਾਂ ਤੁਹਾਨੂੰ ਮੈਂ, ਜਿਸਮਾਨੀ ਭੁੱਖ ਉਹਦੀ। ਫਿਰ ਏਦਾਂ ਕਰਦੇ ਕਰਦੇ ਉਹਨੂੰ ਇੱਕ ਬੰਦਾ ਮਿਲਦਾ ਉਸੇ ਪਿੰਡ ਦਾ, ਜਿਹਦਾ ਨਾਮ ਸੀਗਾ ਸਤਨਾਮ ਸਿੰਘ। ਉਸ ਟਾਈਮ ਰਣਜੀਤ ਕੌਰ ਦੀ ਉਮਰ ਹੋ ਗਈ ਹੋਊਗੀ 40 ਸਾਲ ਦੀ, 42 ਸਾਲ ਦੀ, ਪਰ ਜਿਹੜਾ ਉਹਨੇ ਮਤਲਬ ਵੀ ਆਸ਼ਕ ਬਣਾਇਆ ਸੀਗਾ ਆਪਦਾ, ਉਹਦੀ ਉਮਰ ਸਿਰਫ ਸੀਗੀ 22 ਸਾਲ ਦੀ। ਉਹ ਬੱਚਿਆਂ ਦੀ ਉਮਰ ਦਾ ਸੀਗਾ ਤੇ ਉਹਨੂੰ ਕੋਈ ਸੋਝੀ ਨਹੀਂ ਸੀਗੀ, ਨਾ ਉਹਨੂੰ ਕੋਈ ਨਾ ਸਮਝ ਸੀਗਾ ਉਹ ਤਾਂ। ਪਰ ਜਿਹੜੀ ਇੱਥੇ ਰਣਜੀਤ ਕੌਰ ਆ, ਉਹ ਆਪਦੇ ਜਾਲ ਵਿੱਚ ਉਹ ਸਤਨਾਮ ਸਿੰਘ ਨੂੰ ਵੀ ਫਸਾ ਲੈਂਦੀ ਹੈ। ਚਲੋ ਚੱਲਦੀ ਹੈ, ਉਹ ਸਤਨਾਮ ਸਿੰਘ ਇਹਨਾਂ ਦੇ ਘਰੇ ਆਉਂਦਾ, ਕਿਉਂਕਿ ਰੋਕ ਟੋਕ ਵਾਲਾ ਤਾਂ ਕੋਈ ਹੈ ਨਹੀਂ ਸੀਗਾ। ਜਿਹੜਾ ਸੰਦੀਪ ਸਿੰਘ ਸੀ ਉਹ ਨਿੱਕਾ ਸੀਗਾ ਹਜੇ, ਤੇ ਹਰ ਦਿਨ ਮਤਲਬ ਉਹਨਾਂ ਦੇ ਘਰੇ ਆ ਜਾਣਾ ਸਤਨਾਮ ਸਿੰਘ ਨੇ, ਕਦੇ ਸਤਨਾਮ ਸਿੰਘ ਦੇ ਘਰੇ ਚਲੀ ਜਾਂਦੀ ਰਣਜੀਤ ਕੌਰ। ਇਦਾਂ ਕਰਦੇ ਕਰਦੇ ਤੁਹਾਨੂੰ ਪਤਾ ਗੱਲਾਂ ਤਾਂ ਲੁਕਦੀਆਂ ਰਹਿੰਦੀਆਂ ਨਹੀਂ, ਸਾਰੇ ਪਿੰਡ ਨੂੰ ਪਤਾ ਲੱਗ ਗਿਆ ਵੀ ਰਣਜੀਤ ਕੌਰ ਕੋਲ ਸਤਨਾਮ ਆਉਂਦਾ ਗਾ ਘਰੇ।
ਤੇ ਉਹਨਾਂ ਨੂੰ ਪਿੰਡ ਵਾਲਿਆਂ ਨੂੰ ਪਤਾ ਲੱਗ ਗਿਆ ਵੀ ਕੋਈ ਨਾ ਕੋਈ ਚੱਕਰ ਹੈਗਾ ਗਾ, ਦੋਨਾਂ 'ਚ ਨਜਾਇਜ਼ ਰਿਸ਼ਤੇ ਹੈਗੇ, ਤੇ ਪਰ ਪਿੰਡ ਵਾਲੇ ਕੁਛ ਨਾ ਬੋਲੇ। ਤੇ ਹੌਲੀ ਹੌਲੀ ਚੱਲਦਾ ਗਿਆ ਤੇ ਹੁਣ ਜਿਹੜਾ ਛੋਟਾ ਮੁੰਡਾ ਉਹ ਵੀ ਸਿਆਣਾ ਹੁੰਦਾ ਸੀਗਾ, ਹੁੰਦਾ ਜਾ ਰਿਹਾ ਸੀਗਾ, ਉਹਨੂੰ ਵੀ ਪਤਾ ਲੱਗਣ ਲੱਗ ਗਿਆ ਵੀ ਜਿਹੜੀ ਮੇਰੀ ਮਾਂ ਗੀ ਉਹ ਕਿਸੇ ਗੈਰ ਬੰਦੇ ਨਾਲ ਰਾਤ ਨੂੰ ਸੌਂਦੀ ਹੈਗੀ, ਉਹਦੇ ਨਾਲ ਸਰੀਰਕ ਸੰਬੰਧ ਬਣਾਉਂਦੀ ਹੈਗੀ। ਪਰ ਉਹ ਸੀ ਛੋਟਾ, ਕੁਛ ਕਰ ਨਹੀਂ ਸਕਦਾ ਸੀਗਾ। ਤੇ ਹੌਲੀ ਹੌਲੀ ਫਿਰ ਉਹਨਾਂ ਦੀ ਜ਼ਿੰਦਗੀ ਚੱਲਦੀ ਗਈ, ਚੱਲਦੀ ਗਈ। ਹੁਣ ਆ ਗਿਆ ਟਾਈਮ 2014 ਦਾ, ਉਹ ਮਾੜਾ ਦਿਨ ਜਿਸ ਦਿਨ ਉਸ ਘਰੇ ਇੱਕ ਕਹਿਰ ਵਰਸਿਆ ਸੀਗਾ। ਹੁਣ ਮਤਲਬ ਵੀ ਹਰ ਰੋਜ਼ ਦੀ ਤਰ੍ਹਾਂ ਜਿਹੜੀ ਰਣਜੀਤ ਕੌਰ ਆ ਉਹ ਸਤਨਾਮ ਨੂੰ ਆਪਦੇ ਘਰੇ ਬੁਲਾਉਂਦੀ ਹੈਗੀ ਤੇ ਉਹ ਦੋਵੇਂ ਸਰੀਰਕ ਸੰਬੰਧ ਬਣਾਉਣ ਲੱਗ ਜਾਂਦੇ ਆ। ਸਰੀਰਕ ਸੰਬੰਧ ਬਣਾ ਰਹੇ ਹੁੰਦੇ ਹੈਗੇ ਤੇ ਉੱਪਰੋਂ ਜਿਹੜਾ ਉਹਦਾ ਛੋਟਾ ਮੁੰਡਾ ਸੰਦੀਪ ਸਿੰਘ ਸੀਗਾ ਉਹ ਉਹਨੂੰ ਦੇਖ ਲੈਂਦਾ ਗਾ, ਆਪਦੀ ਮਾਂ ਨੂੰ ਦੇਖ ਲੈਂਦਾ ਗਾ ਵੀ ਜਿਹੜੀ ਉਹਦੀ ਮਾਂ ਗੀ ਉਹ ਕਿਸੇ ਗੈਰ ਬੰਦੇ ਨਾਲ ਉਹਦੇ ਪਾਪਾ ਦੇ ਬੈੱਡ ਤੇ ਸੁੱਤੀ ਪਈ ਹੈਗੀ, ਉਹਨਾਂ ਨਾਲ ਸਰੀਰਕ ਸੰਬੰਧ ਬਣਾ ਰਹੀ ਹੈਗੀ। ਹੁਣ ਉਹ ਬੱਚਾ ਸੀਗਾ, ਉਹਨੂੰ ਨਾ ਸਮਝ ਸੀ, ਕੁਛ ਪਤਾ ਨਹੀਂ ਸੀਗਾ, ਤੇ ਪਰ ਉਹਨੂੰ ਇੰਨਾ ਪਤਾ ਸੀਗਾ ਵੀ ਜੋ ਕਰ ਰਹੀ ਹੈ ਮੇਰੀ ਮਾਂ ਸਾਰਾ ਗਲਤ ਹੈਗਾ। ਤੇ ਹੁਣ ਉਹ ਰਣਜੀਤ ਕੌਰ ਨੂੰ ਪਤਾ ਲੱਗ ਗਿਆ ਵੀ ਉਹਦੇ ਛੋਟੇ ਮੁੰਡੇ ਨੇ ਉਹਨਾਂ ਨੂੰ ਦੇਖ ਲਿਆ, ਤੇ ਰਣਜੀਤ ਕੌਰ ਹੁਣ ਕੋਈ ਰਿਸਕ ਲੈਣਾ ਨਹੀਂ ਚਾਹੁੰਦੀ ਸੀਗੀ। ਰਣਜੀਤ ਕੌਰ ਨੂੰ ਇਹ ਸੀਗਾ ਵੀ ਜੇ ਮੇਰੇ ਛੋਟੇ ਮੁੰਡੇ ਨੇ ਕਿਸੇ ਨੂੰ ਦੱਸਤਾ, ਮੇਰੀ ਹੋਣੀ ਹੈ ਬਦਨਾਮੀ, ਤੇ ਨਾਲੇ ਜਿਹੜਾ ਸਤਨਾਮ ਸਿੰਘ ਆ ਉਹਦੀ ਬਦਨਾਮੀ ਹੋਣੀ ਹੈ। ਤੇ ਫਿਰ ਉਹ ਰਣਜੀਤ ਕੌਰ ਆ ਜਿਹੜੀ ਇੱਥੇ ਸਤਨਾਮ ਨੂੰ ਅੱਖਾਂ ਅੱਖਾਂ 'ਚ ਇਸ਼ਾਰੇ ਕਰਦੀ ਹੈਗੀ। ਜਿਹੜਾ ਸਤਨਾਮ ਸਿੰਘ ਸੀਗਾ ਉਹ ਨਿੱਕੇ ਜਿਹੇ ਬੱਚੇ ਦਾ, ਸੰਦੀਪ ਸਿੰਘ ਦਾ ਗਲਾ ਘੋਟ ਕੇ ਉਹਨੂੰ ਉੱਥੇ ਹੀ ਮਾਰ ਦਿੰਦਾ। ਹੁਣ ਦੇਖੋ ਤੁਸੀਂ, ਮਾਂ ਆਪਦੇ ਬੱਚੇ ਨੂੰ ਖੁਦ ਮਰਵਾ ਰਹੀ ਹੈਗੀ ਸਿਰਫ ਤੇ ਸਿਰਫ ਇੱਕ ਜਿਸਮਾਨੀ ਭੁੱਖ ਕਰਕੇ। ਦੁਨੀਆ ਦੇ ਬਹੁਤ ਜ਼ਿਆਦਾ ਕਲਯੁਗ ਆ ਚੁੱਕਿਆ ਹੈਗਾ। ਤੇ ਚਲੋ ਉਸ ਤੋਂ ਬਾਅਦ ਜਦੋਂ ਉਹਨੂੰ ਮਾਰ ਦਿੰਦੇ ਹੈਗੇ, ਤੇ ਹੁਣ ਜਿਹੜੀ ਮਤਲਬ ਵੀ ਉਹ ਰਣਜੀਤ ਕੌਰ ਪਲਾਨ ਬਣਾਉਂਦੀ ਹੈਗੀ ਇੱਕ। ਉਹ ਕਹਿੰਦੀ ਜੇ ਆਪਾਂ ਹੁਣ ਬਾਹਰ ਗਏ ਤੇ ਪਿੰਡ ਦੇ ਲੋਕਾਂ ਨੂੰ ਤਾਂ ਪਹਿਲਾਂ ਹੀ ਮੇਰੇ ਤੇ ਸ਼ੱਕ ਹੈਗਾ ਤੇ ਵੀ ਪਤਾ ਲੱਗ ਜੂਗਾ, ਇਹਦੇ ਨਾਲੋਂ ਚੰਗਾ ਆਪਾਂ ਮੇਰੇ ਘਰ ਦੇ ਮਗਰ ਥਾਂ ਪੁੱਟ ਕੇ ਉਹਨੂੰ ਉੱਥੇ ਹੀ ਨੱਪ ਦਿੰਦੇ ਹਾਂ। ਵੇਖੋ ਤੁਸੀਂ, ਇੱਕ ਮਾਂ ਆਪਦੇ ਬੱਚੇ ਨੂੰ ਮਾਰਦੀ ਹੈ ਪਹਿਲਾਂ, ਫਿਰ ਉਹਨੂੰ ਆਪਦੇ ਘਰੇ ਹੀ ਮਤਲਬ ਦਫਨ ਕਰਦੀ ਹੈ। ਐਡੀ ਮਤਲਬ ਮੈਂ ਜਦੋਂ ਸਟੋਰੀ ਪੜ੍ਹੀ, ਸਟੋਰੀ ਸੁਣੀ, ਮੈਨੂੰ ਨਾ ਬਹੁਤ ਜ਼ਿਆਦਾ ਗੁੱਸਾ ਆਇਆ ਜੀ ਧਰਮ ਨਾਲ। ਮੈਂ ਪਹਿਲਾਂ ਜਿੰਨੀਆਂ ਵੀ ਸਟੋਰੀਆਂ ਸੁਣਾਂਗਾ, ਮੈਨੂੰ ਕਦੇ ਇੰਨਾ ਗੁੱਸਾ ਨਹੀਂ ਆਇਆ ਜਿੰਨਾ ਅੱਜ ਦੀ ਸਟੋਰੀ 'ਚ ਆਇਆ ਸੀਗਾ। ਚਲੋ ਹੁਣ ਕਹਾਣੀ ਤੇ ਆਉਣੇ ਆਪਾਂ। ਉਹ ਬੱਚੇ ਨੂੰ ਉੱਥੇ ਹੀ ਮਤਲਬ ਵੀ ਪਿੱਛੇ ਆਪਦੇ ਟੋਆ ਪੁੱਟਦੀ ਹੈਗੀ ਰਣਜੀਤ ਕੌਰ, ਜਿਹੜਾ ਸਤਨਾਮ ਸਿੰਘ ਉਸ ਟੋਏ ਵਿੱਚ ਉਸ ਬੱਚੇ ਨੂੰ ਨੱਪ ਦਿੰਦਾ ਹੈਗਾ। ਹੁਣ ਸੁਬਾਹ ਹੁੰਦੀ ਹੈਗੀ, ਸੁਬਾਹ ਹੁਣ ਇੱਕ ਡਰਾਮਾ ਰਚਿਆ ਜਾਂਦਾ ਹੈਗਾ। ਜਦੋਂ 2 ਦਿਨ ਬੀਤਦੇ ਹੈਗੇ, ਪਿੰਡ ਵਾਲੇ ਪੁੱਛਦੇ ਹੈਗੇ ਵੀ ਜਿਹੜਾ ਸੰਦੀਪ ਸਿੰਘ ਸੀ ਉਹ ਸਾਨੂੰ ਨਜ਼ਰ ਨਹੀਂ ਆ ਰਿਹਾ, ਉਹ ਕਿੱਥੇ ਹੈਗਾ? ਇੱਕ ਉਹਦਾ ਤਾਇਆ ਸੀਗਾ ਸੰਦੀਪ ਸਿੰਘ ਦਾ, ਜਿਹਦਾ ਨਾਮ ਸੀਗਾ ਹਰਦੀਪ ਸਿੰਘ। ਉਹ ਥੋੜ੍ਹਾ ਜਿਹਾ ਮਤਲਬ ਵੀ ਆਪਦੇ ਭਤੀਜੇ ਦਾ ਜ਼ਿਆਦਾ ਕਰਦਾ ਸੀਗਾ ਤੇ ਉਹ ਪੁੱਛਦਾ ਵੀ ਰਣਜੀਤ ਕੌਰ ਨੂੰ ਵੀ ਜਿਹੜਾ ਸੰਦੀਪ ਸਿੰਘ ਆ ਉਹ ਕਿੱਥੇ ਹੈਗਾ। ਫਿਰ ਰਣਜੀਤ ਸਿੰਘ ਇੱਥੇ ਰਣਜੀਤ ਕੌਰ ਬਹਾਨਾ ਮਾਰਦੀ ਹੈਗੀ ਉਹ ਵੀ ਉਹਨੂੰ ਪੜ੍ਹਾਈ ਲਈ ਅਸੀਂ ਬਾਹਰ ਭੇਜਿਆ ਹੈਗਾ, ਵੀ ਉਹ ਪੜ੍ਹਾਈ ਕਰਕੇ ਵਾਪਸ ਆਊਗਾ। ਚਲੋ ਉਹ ਹਰਦੀਪ ਸਿੰਘ ਕਹਿੰਦਾ ਵੀ ਇਹਨਾਂ ਦਾ ਘਰ ਦਾ ਮਾਮਲਾ ਹੈਗਾ ਤੇ ਵੀ ਪੜ੍ਹਨ ਭੇਜਤਾ ਹੋਊਗਾ। ਤੇ ਇੱਦਾਂ ਕਰਦੇ ਕਰਦੇ 10 ਦਿਨ ਬੀਤਦੇ, 15 ਦਿਨ ਬੀਤਦੇ ਹੈਗੇ।
ਫਿਰ ਉਹ ਪੁੱਛਦਾ ਗਾ ਵੀ ਉਹਨੂੰ ਇੱਕ ਇਹ ਵੀ ਪਤਾ ਸੀਗਾ ਜਿਹੜਾ ਇਸ ਘਰੇ ਸਤਨਾਮ ਸਿੰਘ ਆ ਰਿਹਾ ਹੈਗਾ ਵਾਰ-ਵਾਰ, ਤੇ ਉਹਨੂੰ ਪਤਾ ਲੱਗ ਗਿਆ ਵੀ ਕੋਈ ਨਾ ਕੋਈ ਗੜਬੜ ਜ਼ਰੂਰ ਆ ਗਈ, ਵੀ ਇੱਦਾਂ ਰਾਤੇ ਰਾਤ ਸੰਦੀਪ ਸਿੰਘ ਨੂੰ ਇਹਨਾਂ ਨੇ ਪੜ੍ਹਨ ਨਹੀਂ ਭੇਜਿਆ ਹੋਣਾ ਗਾ, ਵੀ ਕੋਈ ਨਾ ਕੋਈ ਜ਼ਰੂਰ ਗੜਬੜ ਆ ਗਈ। ਫਿਰ ਜਿਹੜਾ ਇੱਥੇ ਹਰਦੀਪ ਸਿੰਘ ਹੈਗਾ, ਉਹ ਨੇੜੇ ਥਾਣਾ ਲੱਗਦਾ ਸੀਗਾ ਬਟਾਲੇ ਦਾ, ਉੱਥੇ ਜਾਂਦਾ ਗਾ ਤੇ ਉਹਨਾਂ ਨੂੰ ਸਾਰੀ ਗੱਲਬਾਤ ਦੱਸ ਦਿੰਦਾ। ਹੁਣ ਜਿਵੇਂ ਉਹ ਜਦੋਂ ਉਹ ਥਾਣੇ ਗਿਆ ਹਰਦੀਪ ਸਿੰਘ, ਤੇ ਰਣਜੀਤ ਕੌਰ ਨੂੰ ਕਿਸੇ ਨੇ ਖਬਰ ਕਰਤੀ ਵੀ ਜਿਹੜਾ ਹੁਣ ਹਰਦੀਪ ਸਿੰਘ ਆ ਉਹ ਥਾਣੇ ਗਿਆ ਗਾ ਤੇ ਪਤਾ ਨਹੀਂ ਕੀ ਕਰਨ ਗਿਆ ਗਾ। ਤੇ ਉਸ ਤੋਂ ਬਾਅਦ ਜਿਹੜਾ ਰਣਜੀਤ ਕੌਰ ਆ ਤੇ ਸਤਨਾਮ ਸਿੰਘ ਕੋਈ ਰਿਸਕ ਨਹੀਂ ਲੈਣਾ ਚਾਹੁੰਦੇ ਸੀਗੇ, ਉਸੇ ਟਾਈਮ ਉਹ ਪਿੰਡ ਛੱਡ ਦਿੰਦੇ ਹੈਗੇ। ਤੇ ਜਦੋਂ ਪੁਲਿਸ ਰੇਡ ਮਾਰਦੀ ਹੈਗੀ ਉਹਨਾਂ ਦੇ ਘਰੇ, ਉਹ ਦੋਵੇਂ ਜਾਣੇ ਨਹੀਂ ਮਿਲਦੇ, ਕਿਉਂਕਿ ਦੋਨੇ ਪਹਿਲੇ ਹੀ ਭੱਜ ਚੁੱਕੇ ਸੀਗੇ। ਉਹਨਾਂ ਨੂੰ ਪਤਾ ਲੱਗ ਗਿਆ ਸੀਗਾ ਵੀ ਜਿਹੜਾ ਤਾਇਆ ਹਰਦੀਪ ਸਿੰਘ ਹੈਗਾ ਉਹ ਸੰਦੀਪ ਸਿੰਘ ਨੂੰ ਭਾਲਦਾ ਫਿਰਦਾ ਗਾ ਤੇ ਵੀ ਕੋਈ ਨਾ ਕੋਈ ਜ਼ਰੂਰ ਗੱਲਬਾਤ ਹੋਣੀ ਹੈਗੀ। ਚਲੋ ਉਹ ਭੱਜ ਜਾਂਦੇ ਹੈਗੇ ਘਰੋਂ ਤੇ ਇੱਦਾਂ ਪੁਲਿਸ ਲੱਭਦੀ ਹੈ ਕੁਛ ਟਾਈਮ ਪਹਿਲਾਂ, ਕੁਛ ਟਾਈਮ ਤਾਂ ਲੱਭਦੀ ਹੈਗੀ, ਫਿਰ ਪੁਲਿਸ ਵੀ ਮਤਲਬ ਵੀ ਹਾਰ ਜਾਂਦੀ ਹੈਗੀ ਉਹਨਾਂ ਮੂਹਰੇ, ਉਹ ਨਹੀਂ ਲੱਭੇ ਜਾਂਦੇ। ਇੱਦਾਂ ਕਰਦੇ ਕਰਦੇ ਲੰਘ ਜਾਂਦੇ ਹੈਗੇ 10 ਸਾਲ। ਤੁਸੀਂ ਦੇਖੋ ਹੁਣ 10 ਸਾਲ ਲੰਘ ਜਾਂਦੇ ਹੈਗੇ ਉਸ ਕੇਸ ਨੂੰ, 2014 ਤੋਂ 2025 ਤੇ ਆ ਗਿਆ ਹੁਣ ਇਹ ਕੇਸ। ਤੇ ਉਸ ਤੋਂ 2025 ਚ ਹੁਣ ਆ ਪਿੱਛੇ ਜਿਹੇ ਮਹੀਨੇ 'ਚ ਇੱਕ ਬਟਾਲੇ ਦੀ ਐਸਐਸਪੀ ਨਵੀਂ ਆਈ ਹੈਗੀ ਤੇ ਉਹ ਕਹਿੰਦੀ ਵੀ ਤੁਸੀਂ, ਸੌਰੀ, ਉਹ ਬੰਦਾ ਹੈਗਾ, ਉਹ ਕਹਿੰਦਾ ਵੀ ਤੁਸੀਂ ਪੁਰਾਣੇ ਕੇਸ ਲਿਆਓ ਪਹਿਲਾਂ, ਆਪਾਂ ਉਹਨਾਂ ਨੂੰ ਹੱਲ ਕਰਕੇ ਦੇਣੇ ਹੈਗੇ। ਤੇ ਉਹ ਪੁਰਾਣੇ ਕੇਸਾਂ ਵਿੱਚ ਇੱਕ ਇਹ ਕੇਸ ਵੀ ਉਹਦੇ ਮਤਲਬ ਵੀ ਐਸਐਸਪੀ ਦੇ ਨਜ਼ਰ ਆਇਆ ਵੀ ਜਿਹੜਾ ਹੁਣ ਸੰਦੀਪ ਸਿੰਘ ਆ ਉਹ ਲਾਪਤਾ ਸੀਗਾ। ਉਸ ਤੋਂ ਬਾਅਦ ਜਿਹੜੀ ਉਹਦੀ ਮਾਂ ਗਈ ਉਹ ਪਿੰਡੋਂ ਭੱਜ ਗਈ ਸੀ, ਵੀ ਕੋਈ ਨਾ ਕੋਈ ਗੱਲਬਾਤ ਜ਼ਰੂਰ ਆ ਗਈ। ਪਹਿਲਾਂ ਤਾਂ ਉਹਨਾਂ ਨੂੰ ਸ਼ੱਕ ਸੀਗਾ, ਜਦੋਂ ਪਿੰਡੋਂ ਭੱਜ ਗਏ ਫਿਰ ਜਿਹੜਾ ਸ਼ੱਕ ਆ ਉਹ ਯਕੀਨ 'ਚ ਬਦਲ ਗਿਆ ਸੀਗਾ। ਤੇ ਹੁਣ ਉਸ ਤੋਂ ਬਾਅਦ ਸਿਵਲ ਵਰਦੀ 'ਚ ਉਹ ਗੇੜੇ ਮਾਰਦੇ ਹੈਗੇ ਪਿੰਡ 'ਚ, ਬਟਾਲੇ ਦੇ ਉਸ ਹਰਗੋਬਿੰਦਪੁਰ ਦੇ ਨੇੜੇ ਗੇੜੇ ਮਾਰਦੇ ਆ, ਪਰ ਉਹਨਾਂ ਨੂੰ ਕੁਛ ਖਬਰ ਨਾ ਮਿਲਦੀ। ਤੇ ਪਰ ਹੁਣ ਜਿਹੜਾ ਐਸਐਸਪੀ ਸੀਗਾ ਇਹ ਹਾਰ ਮੰਨਣ ਵਾਲਾ ਤਾਂ ਹੈ ਨਹੀਂ ਸੀਗਾ, ਤੇ ਇਹ ਪਿੰਡ ਵਾਲਿਆਂ ਨੂੰ ਕਹਿੰਦਾ ਵੀ ਜਦੋਂ ਤੁਹਾਨੂੰ ਕਦੇ ਵੀ ਉਹ ਦੋਨੇ ਜਣੇ ਦਿਸੇ ਜਾਂ ਤੁਹਾਨੂੰ ਪਤਾ ਲੱਗਿਆ ਵੀ ਇਹ ਇੱਥੇ ਵੱਸਦੇ ਹੈਗੇ, ਵੀ ਇੱਥੇ ਰਹਿੰਦੇ ਹੈਗੇ, ਤੁਸੀਂ ਸਾਨੂੰ ਜ਼ਰੂਰ ਖਬਰ ਕਰਨੀ ਹੈ। ਪਿੰਡ ਵਾਲੇ ਕਹਿੰਦੇ ਠੀਕ ਹੈ ਜੀ, ਅਸੀਂ ਵੀ ਚਾਹੁੰਦੇ ਹਾਂ ਕਿ ਉਹ ਮੁੰਡੇ ਦਾ ਪਤਾ ਲੱਗੇ ਵੀ ਉਹ ਕਿੱਧਰ ਗਿਆ ਮੁੰਡਾ ਸੰਦੀਪ ਸਿੰਘ, ਸਾਨੂੰ ਉਹਦਾ ਅੱਜ ਤੱਕ ਨਹੀਂ ਪਤਾ ਲੱਗਿਆ ਵੀ ਕਿੱਥੇ ਗਿਆ। ਤੇ ਜਿਹੜੀ ਉਹਦੀ ਮਾਂ ਸਤਨਾਮ ਸਿੰਘ ਨਾਲ ਵੀ ਭੱਜ ਗਈ ਸੀਗੀ ਘਰੋਂ, ਤੇ ਸਾਨੂੰ ਪੂਰਾ ਪੂਰਾ ਯਕੀਨ ਹੈਗਾ ਵੀ ਉਸ ਸੰਦੀਪ ਸਿੰਘ ਦੇ ਲਾਪਤਾ 'ਚ ਉਹਦੀ ਮਾਂ ਦਾ ਜ਼ਰੂਰ ਹੱਥ ਹੈਗਾ। ਪਿੰਡ ਵਾਲੇ ਸਾਥ ਦਿੱਤਾ ਪਿੰਡ ਵਾਲਿਆਂ ਨੇ ਐਸਐਸਪੀ ਦਾ। ਤੇ ਹੁਣ ਜਿਹੜਾ ਇੱਥੇ ਉਹਦੀ ਮਾੜੀ ਤਕਦੀਰ ਕਹਿ ਲਓ ਉਹਦੀ ਰਣਜੀਤ ਕੌਰ ਦੀ, ਤੇ ਜਾਂ ਫਿਰ ਉਹਦੇ ਮਤਲਬ ਵੀ ਕਰਮ ਸੰਦੀਪ ਸਿੰਘ ਦੇ ਇੰਨੇ ਉਹ ਸੀਗੇ ਵੀ ਕਦੇ ਨਾ ਕਦੇ ਸੱਚ ਤਾਂ ਸਾਹਮਣੇ ਆਉਣਾ ਹੀ ਸੀਗਾ। ਤੇ ਹੁਣ ਜਿਹੜਾ ਉੱਥੇ ਰਣਜੀਤ ਕੌਰ ਦਾ ਜਿਹੜਾ ਉਹ ਭਜਾ ਕੇ ਲੈ ਗਈ ਸੀ ਸਤਨਾਮ ਸਿੰਘ, ਉਹ ਮਤਲਬ ਵੀ ਬੈਠਾ ਬੈਠਾ ਕਹਿੰਦਾ ਹੁਣ ਤਾਂ ਜਿਹੜਾ ਕੇਸ ਆਪਣਾ ਉਹ ਰਫਾ ਦਫਾ ਹੋ ਗਿਆ ਹੋਊਗਾ, ਵੀ ਮੈਂ ਕਿਉਂ ਨਾ ਪਿੰਡ ਗੇੜਾ ਮਾਰ ਕੇ ਆਵਾਂ। ਰਣਜੀਤ ਕੌਰ ਬਹੁਤ ਰੋਕਦੀ ਹੈ ਵੀ ਆਪਾਂ ਨੂੰ ਕੀ ਲੋੜ ਉੱਥੇ ਜਾਣ ਦੀ, ਵੀ ਹੁਣ ਕਿਉਂ ਤੂੰ ਇੱਦਾਂ ਉਹ ਕਰਦਾ ਗਾ। ਉਹ ਜਿਹੜਾ ਸਤਨਾਮ ਸਿੰਘ ਆ ਉਹ ਕਹਿੰਦਾ ਵੀ ਮੈਂ ਆਪਦੇ ਜਿਹੜੇ ਭਰਾ ਜਿਹੜੇ ਦੋਸਤ ਆ ਉਹਨਾਂ ਨੂੰ ਮਿਲ ਕੇ ਆਉਣਾ ਗਾ, ਇੱਕ ਵਾਰ ਦੇਖ ਕੇ ਤਾਂ ਆਵਾਂ ਵੀ ਪਿੰਡ ਚੱਲ ਕੀ ਰਿਹਾ ਗਾ।
ਹੁਣ ਉਹ ਸਤਨਾਮ ਸਿੰਘ ਦੀ ਮਾੜੀ ਕਿਸਮਤ ਲਾ ਲਓ ਜਾਂ ਫਿਰ ਉਹਦੀ ਸੰਦੀਪ ਸਿੰਘ ਦੀ ਜਿਹੜੀ ਆਤਮਾ ਸੀਗੀ, ਉਹ ਆਪ ਦਾ ਇਨਸਾਫ ਲੈਣ ਖੁਦ ਆਈ ਹੈ। ਕੁਦਰਤੀ ਜਿਹੜਾ ਸਤਨਾਮ ਸਿੰਘ ਉਹ ਪਿੰਡ ਗੇੜਾ ਮਾਰਦਾ ਗਾ ਤਾਂ ਕੋਈ ਪਿੰਡ ਚੋਂ ਬੰਦਾ ਉਹ ਥਾਣੇ 'ਚ ਖਬਰ ਕਰਦਾ ਗਾ ਵੀ ਸਤਨਾਮ ਸਿੰਘ ਪਿੰਡ ਆਇਆ ਹੋਇਆ ਹੈਗਾ। ਫਿਰ ਜਿਹੜੀ ਪੁਲਿਸ ਆਈ, ਉਹ ਐਦਾਂ ਹੀ ਨਹੀਂ ਜਾਂਦੀ, ਉਹ ਫਿਰ ਸਿਵਲ ਵਰਦੀ 'ਚ ਜਾਂਦੀ ਹੈਗੀ ਤੇ ਦੇਖਦੀ ਹੈਗੀ, ਮੋੜਾਂ ਤੇ ਖੜਦੀ ਹੈਗੀ। ਜਦੋਂ ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਸਤਨਾਮ ਸਿੰਘ ਇਸ ਘਰੇ ਬੈਠਾ ਗਾ, ਨਾਲ ਦੀ ਨਾਲ ਛਾਪਾ ਮਾਰ ਕੇ ਉਹਨੂੰ, ਸਤਨਾਮ ਸਿੰਘ ਨੂੰ ਹਿਰਾਸਤ 'ਚ ਲੈ ਲੈਂਦੇ ਹੈਗੇ ਪੁਲਿਸ। ਤੇ ਹੁਣ ਪੁਲਿਸ ਪੁੱਛਦੀ ਆ ਵੀ ਰਣਜੀਤ ਕੌਰ ਕਿੱਥੇ ਆ ਗਈ? ਫਿਰ ਹੁਣ ਰਣਜੀਤ ਕੌਰ ਨੂੰ ਤਾਂ ਆਪਦੇ ਜਿਹੜੇ ਆਸ਼ਿਕ ਮਗਰ ਆਉਣਾ ਹੀ ਪੈਣਾ ਸੀਗਾ। ਤੇ ਉਸ ਤੋਂ ਬਾਅਦ ਜਿਹੜਾ ਸਤਨਾਮ ਸਿੰਘ ਸਾਰਾ ਪਤਾ ਦੱਸ ਦਿੰਦਾ ਵੀ ਰਣਜੀਤ ਕੌਰ ਇੱਥੇ ਬੈਠੀ ਹੈਗੀ। ਪੁਲਿਸ ਜਾਂਦੀ ਹੈਗੀ, ਰਣਜੀਤ ਕੌਰ ਨੂੰ ਵੀ ਗ੍ਰਿਫਤਾਰ ਕਰ ਲੈਂਦੀ ਹੈ। ਫਿਰ ਉਹਨਾਂ ਨੂੰ ਪੁੱਛਗਿੱਛ ਕੀਤੀ ਜਾਂਦੀ ਹੈਗੀ। ਪਹਿਲਾਂ ਤਾਂ ਨਾਂਹ ਨੁੱਕਰ ਜਿਹੀ ਕਰਦੇ ਹੈਗੇ ਤੇ ਫਿਰ ਥੋੜ੍ਹੇ ਸਮੇਂ ਬਾਅਦ ਹੀ ਆਪ ਹੀ ਦੱਸ ਦਿੰਦੇ ਹੈਗੇ। ਪੁਲਿਸ ਵਾਲੇ ਕਹਿੰਦੇ ਵੀ ਜਾਂ ਤਾਂ ਤੁਸੀਂ ਹੁਣੀ ਸੱਚ ਦੱਸ ਦਿਓ ਸਾਨੂੰ, ਨਹੀਂ ਅਸੀਂ ਤੁਹਾਨੂੰ ਡੰਡੇ ਮਾਰ ਮਾਰ ਕੇ ਦੂਹਰੇ ਕਰ ਦਾਂਗੇ। ਫਿਰ ਜਿਹੜੀ ਰਣਜੀਤ ਕੌਰ ਉਹ ਵੀ ਬੁੜੀ ਹੁੰਦੀ ਜਾ ਰਹੀ ਸੀ, ਤਾਂ ਸਾਰਾ ਕੁਝ ਸੱਚ ਦੱਸ ਦਿੰਦੀ ਹੈਗੀ। ਉਹ ਕਹਿੰਦੀ, ਹਾਂ, 2014 ਵਿੱਚ ਸਾਨੂੰ ਸਰੀਰਕ ਸੰਬੰਧ ਬਣਾਉਂਦੇ ਨੂੰ ਮੇਰੇ ਮੁੰਡੇ ਨੇ ਵੇਖ ਲਿਆ ਸੀਗਾ ਤੇ ਮੈਨੂੰ ਡਰ ਸੀਗਾ ਇਹ ਕਿਸੇ ਨੂੰ ਦੱਸ ਨਾ ਦੇਵੇ, ਤੇ ਜੇ ਇਹਨੇ ਦੱਸਤਾ ਮੇਰੀ ਬਦਨਾਮੀ ਹੋਣੀ ਹੈਗੀ, ਨਾਲੇ ਸਤਨਾਮ ਦੀ ਬਦਨਾਮੀ ਹੋਣੀ ਹੈਗੀ, ਵੀ ਇਸ ਤੋਂ ਚੰਗਾ ਸਾਡੇ ਰਾਹ ਦਾ ਰੋੜਾ ਜੋ ਬਣਿਆ ਹੋਇਆ ਹੈਗਾ ਉਹਨੂੰ ਆਪਾਂ ਖਤਮ ਕਰ ਦਈਏ। ਉਸ ਤੋਂ ਬਾਅਦ ਕਹਿੰਦੀ ਸਤਨਾਮ ਦਾ ਉਹ ਗਲਾ ਘੋਟ ਕੇ ਉਹਨੂੰ ਉੱਥੇ ਖਤਮ ਕਰਤਾ ਸੀਗਾ। ਪੁਲਿਸ ਪੁੱਛਦੀ ਹੈਗੀ ਵੀ ਉਹਦੀ ਜਿਹੜੀ ਮਤਲਬ ਬੋਡੀ ਉਹ ਕਿੱਥੇ ਹੈਗੀ? ਫਿਰ ਉਹ ਦੱਸਦੀ ਹੈਗੀ ਵੀ ਉਹਦੀ ਬੋਡੀ ਸਾਡੇ ਘਰ ਦੇ ਮਗਰ ਇਸ ਜਗ੍ਹਾ ਤੇ ਨੱਪੀ ਹੋਈ ਹੈਗੀ। ਉਸ ਤੋਂ ਬਾਅਦ ਪੁਲਿਸ ਤੁਰੰਤ ਜਾਂਦੀ ਹੈਗੀ ਉੱਥੇ, ਉਹ ਟੋਆ ਪੁੱਟ ਕੇ ਦੇਖਦੀ ਹੈਗੀ, ਉਸ ਵਿੱਚ ਉਸ ਸੰਦੀਪ ਸਿੰਘ ਦਾ ਮਤਲਬ ਵੀ ਜਿਹੜੀ ਬੋਡੀ ਹੈਗੀ ਉਹ ਮਿਲ ਜਾਂਦੀ ਹੈ, ਕੰਕਾਲ ਮਿਲ ਜਾਂਦੇ ਹੈਗੇ। ਹੁਣ ਦੇਖੋ ਤੁਸੀਂ, ਇਨਸਾਫ ਬੰਦਾ ਖੁਦ ਲੈਣ ਆਇਆ ਸੰਦੀਪ ਸਿੰਘ, ਤੇ ਉਹ ਜਾਂ ਉਹ ਰੱਬ ਦੀ ਬਹੁਤ ਕਿਰਪਾ ਹੋਈ ਸੰਦੀਪ ਸਿੰਘ ਤੇ ਵੀ ਜਿਹਨੂੰ ਇਨਸਾਫ ਮਿਲ ਗਿਆ। ਪਰ ਕਈ ਅਜਿਹੇ ਕੇਸ ਵੀ ਹਨ ਜਿਹੜੇ ਮਾਵਾਂ ਆਪਦੇ ਪੁੱਤਾਂ ਨੂੰ ਮਾਰ ਰਹੀਆਂ ਗਾ, ਭਰਾ ਭਰਾ ਨੂੰ ਮਾਰ ਰਿਹਾ ਕਿ ਬਹੁਤ ਕੁਛ ਚੱਲ ਰਿਹਾ ਦੁਨੀਆਦਾਰੀ ਤੇ। ਤੇ ਹੁਣ ਉਸ ਤੋਂ ਬਾਅਦ ਜਿਹੜੀ ਅਦਾਲਤ ਆ ਉਹਨਾਂ ਨੂੰ ਸਜ਼ਾ ਸੁਣਾਉਂਦੀ ਹੈਗੀ, ਸਖਤ ਤੋਂ ਸਖਤ ਸਜ਼ਾ ਸੁਣਾਈ ਜਾਂਦੀ ਹੈਗੀ। ਤੇ ਇਸ ਕੇਸ ਵਿੱਚ ਸਭ ਤੋਂ ਵੱਡਾ ਹੱਥ ਹੈਗਾ ਗਾ ਉਹਦੇ ਤਾਏ ਹਰਦੀਪ ਸਿੰਘ ਦਾ। ਉਹਦਾ ਨਾਮ ਲੈਣਾ ਵੀ ਬਣਦਾ ਗਾ ਹਰਦੀਪ ਸਿੰਘ ਦਾ, ਜਿਹਨੇ ਆਪਦੇ ਭਤੀਜੇ ਨੂੰ ਇਨਸਾਫ ਦਿਵਾਇਆ। ਅੱਜ ਦੀ ਕਹਾਣੀ ਤਾਂ ਹੁੰਦੀ ਇੱਥੇ ਸਮਾਪਤ। ਅੱਜ ਦੀ ਕਹਾਣੀ ਵਿੱਚ ਸਿੱਖਣ ਨੂੰ ਬਹੁਤ ਕੁਝ ਮਿਲਦਾ ਗਾ। ਪਹਿਲੀ ਗੱਲ ਸਿੱਖਣ ਨੂੰ ਇਹ ਮਿਲਦੀ ਹੈ ਵੀ ਆਪਦੀ ਔਲਾਦ ਤੋਂ, ਆਪਦੇ ਪਰਿਵਾਰ ਤੋਂ ਉੱਤੇ ਕੁਝ ਵੀ ਨਹੀਂ ਹੁੰਦਾ। ਕਿੱਡਾ ਹੀ ਗੂੜ੍ਹਾ ਰਿਸ਼ਤਾ ਹੋਵੇ, ਆਪਦੇ ਪਰਿਵਾਰ ਤੋਂ ਵੱਧ ਕੇ ਕੋਈ ਨਹੀਂ ਹੁੰਦਾ ਗਾ। ਤੇ ਆਪਦਾ ਪਰਿਵਾਰ ਦੀ ਮਤਲਬ ਕੇਅਰ ਕਰਿਆ ਕਰੋ, ਐਵੇਂ ਵੀ ਕਿਸੇ ਮਗਰ ਲੱਗ ਕੇ ਆਪਦੀ ਜ਼ਿੰਦਗੀ ਖਰਾਬ ਨਾ ਕਰੋ ਤੇ ਇਹ ਨਜਾਇਜ਼ ਸੰਬੰਧਾਂ ਤੋਂ ਦੂਰ ਰਹੋ। ਧੰਨਵਾਦ, ਮਿਲਦੇ ਹਾਂ ਅਗਲੀ ਸਟੋਰੀ ਵਿੱਚ। ਹੁਣ ਜਿਹੜੀ ਰਣਜੀਤ ਕੌਰ ਦੀ ਉਮਰ ਦੇਖੋ ਤੁਸੀਂ, 42 43 ਸਾਲ ਦੀ ਸੀਗੀ ਉਹ, ਤੇ ਉਹਨੇ ਆਸ਼ਕ ਆਪਦੀ ਉਸ ਉਮਰ 'ਚ ਬਣਾਇਆ। ਉਹ ਵੀ ਆਪਦੇ ਮੁੰਡਿਆਂ ਵਰਗਾ, ਆਪਦੀ ਜਿੰਨੀ ਉਹਨਾਂ ਦੇ ਮੁੰਡਿਆਂ ਦੀ ਉਮਰ ਹੁੰਦੀ ਜਾ ਰਹੀ ਸੀ, ਉਹ ਉਮਰ ਦਾ ਮੁੰਡਾ ਫਸਾਇਆ ਰਣਜੀਤ ਕੌਰ ਨੇ।
ਮਿਲਦੇ ਹਾਂ ਅਗਲੀ ਸਟੋਰੀ 'ਚ। ਜੇ ਤੁਹਾਨੂੰ ਸਟੋਰੀ 'ਚ ਕੁਝ ਸਿੱਖਣ ਨੂੰ ਮਿਲਿਆ ਹੋਇਆ, ਚੰਗੀ ਲੱਗੀ ਹੋਈ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ ਤੇ ਤਾਂ ਜੋ ਮੈਂ ਤੁਹਾਨੂੰ ਇੱਦਾਂ ਦੀਆਂ ਹੋਰ ਸਟੋਰੀਆਂ ਸੁਣਾਉਂਦਾ ਰਵਾਂ। ਤੇ ਇੱਕ ਇੱਕ ਜਿਹੜਾ ਸਬਸਕ੍ਰਾਈਬ ਆ ਮੇਰੇ ਲਈ ਮੋਟੀਵੇਸ਼ਨ ਦਾ ਕੰਮ ਕਰਦਾ ਗਾ। ਅਜੇ ਮੈਂ ਮੰਨਦਾ ਗਾ ਮੇਰੇ 'ਚ ਕਮੀਆਂ ਪੇਸ਼ੀਆਂ ਬਹੁਤ ਨੇ, ਅਜੇ ਮੈਨੂੰ ਉੱਦਾਂ ਜਿਹੜਾ ਤੁਹਾਨੂੰ ਕਹਾਣੀ ਸੁਣਾਉਣ ਦਾ ਢੰਗ ਨਹੀਂ ਆਉਂਦਾ, ਤੇ ਪਰ ਹੌਲੀ ਹੌਲੀ ਜਿਵੇਂ ਜਿਵੇਂ।